ਇੱਕ ਸਾਥੀ ਲੱਧਮ। ਕਹਿੰਦੇ ਇਸ ਸੰਸਾਰ ਰੂਪੀ ਜੰਗਲ ਦੇ ਅੰਦਰ ਮੈਨੂੰ ਉਹ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਰੂਪੀ ਇੱਕ ਕਹਿੰਦੇ ਵੀ ਬਹੁਤ ਵਧੀਆ ਸਾਥੀ ਮਿਲ ਗਿਆ ਹੈ, ਤੇ ਜਿਹਦਾ ਨਾਮ ਮਰ ਸੁਖ ਰਾਸ ਤਾਂ ਕੋ ਬਿਘਨ ਨਾ ਕੋ ਲਾਗੈ ਜਾਂ ਕੀ ਪ੍ਰਭ ਆਗੈ ਅਰਦਾਸ। ਇਸ ਸ਼ਬਦ ਦੀ ਅਗਲੀ ਵਿਚਾਰ ਆਪਾਂ ਕੱਲ ਰੋਜ਼ ਸਾਂਝੀ ਕਰਾਂਗੇ। ਆਓ ਇਤਿਹਾਸ ਦੇ ਅੰਦਰ ਆਪ ਜੀ ਨੇ ਕੱਲ ਸਰਵਣ ਕੀਤਾ। ਕੋਠੇ ਪਿੰਡ ਦੀ ਧਰਤੀ ਤੇ ਉਹ ਵਾਪਸ ਆਏ ਜੀ ਚਿੱਠੀ ਲੈ ਕੇ। ਚੰਦ ਨੂੰ ਚੰਦੂ ਦੇ ਬਾਰੇ ਜੋ ਗੱਲਾਂ ਕਹੀਆਂ, ਚੰਦੂ ਦਾ ਤੇ ਪਿਰਥੀ ਚੰਦ ਦਾ ਕਿਸ ਤਰ੍ਹਾਂ ਮਿਲਾਪ ਹੁੰਦਾ ਪਿਆ, ਕਿਹੋ ਜਿਹੀਆਂ ਘਾੜਤਾਂ ਕੱਢ। ਰਸਨਾ ਪਵਿੱਤਰ ਕਰੋ, ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਤਿਆਦਿਕ ਲਿਖ ਚਾਰ ਪਠਾਵਾ, ਮਿਲਹੁ ਆਨ ਕਹੋ ਜਿਮ ਗਹਿ ਜਾਵਾ।
ਉਸ ਵਕਤ ਕਹਿੰਦੇ ਵੀ ਹਲਕਾਰੇ ਨੂੰ ਇਹ ਚਿੱਠੀ ਲਿਖ ਕੇ ਦੇ ਦਿੱਤੀ ਆ ਤੇ ਭੇਜਿਆ, ਕੋਠੇਵਾਲ ਨਗਰ ਦੇ ਵਿੱਚ ਤੁਸੀਂ ਜਾਓ ਤੇ ਇਹ ਸਮਝਾ ਦਿੱਤਾ ਵੀ ਉਹਨੂੰ ਦੱਸਣਾ ਵੀ ਤੁਸੀਂ ਆ ਕੇ ਮਿਲੋ, ਤੁਹਾਨੂੰ ਮਿਲਣਾ ਚਾਹੁੰਦਾ ਹੈ ਚੰਦੂ।
ਪੰਥ ਉਲੰਘਤ ਕੋਠੇ ਆਇਓ।
ਸੀ ਆਪਣਾ ਲੰਘ ਕੇ ਕੋਠੇ ਦੀ ਧਰਤੀ ਤੇ ਆ ਗਿਆ। ਪਿਰਥੀ ਚੰਦ ਨੂੰ ਸਾਰਾ ਕੁਝ ਚੰਦੂ ਦੇ ਵੱਲੋਂ ਜੋ ਕਿਹਾ ਉਹ ਖੋਲ ਕੇ ਸੁਣਾਇਆ ਹੈ।
ਤੁਵ ਦਿਸ਼ਤੀ ਮੈਂ ਬਹੁ ਸਮਝਾਇਓ, ਸੁਨ ਹਰਖਿਓ ਅਬ ਨਿਕਟ ਬੁਲਾਇਓ।
ਤੇ ਹਲਕਾਰੇ ਨੇ ਇਹ ਕਿਹਾ, ਕਹਿੰਦਾ ਜੀ ਜਿਵੇਂ ਤੁਸੀਂ ਮੈਨੂੰ ਕਹਿ ਕੇ ਭੇਜਿਆ ਸੀ ਨਾ, ਕਹਿੰਦੇ ਹੁਣ ਉਹ ਤੁਹਾਨੂੰ
ਸੁਧਰੈ ਕਾਜ।
ਜਿਹੜਾ ਤੇਰਾ ਕਾਰਜ ਆ ਗੁਰਤਾ ਗੱਦੀ ਇਹ ਕਾਠੀ ਪਾਠੀ ਪਾ ਕੇ ਨਾ ਤੇ ਬਸ ਆਪਣੇ ਤੋਂ ਪਹਿਲਾਂ ਆਪਣੀ ਘਰਵਾਲੀ ਇਸਤਰੀ ਨੂੰ ਹੁਣ।
ਕਹੈ।